ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਾਣਾ Parmeshar dwar. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ Parmeshar dwar ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੇ ਤਕਰੀਬਨ ਦਸ ਕੁ ਵਜੇ ਦਾ ਟਾਈਮ ਹੋ ਗਿਆ ਤੇ ਬਾਰਾਂ ਵਜੇ ਉੱਥੇ ਦੀਵਾਨ ਨੇ, ਨਾਲੇ ਆਪਾਂ ਦੀਵਾਨ ਸੁਣ ਕੇ ਆਵਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਬਣੇ ਰਹੋ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ Parmeshar dwar ਸਾਹਿਬ ਤੇ ਚੱਲਦੇ ਆਂ ਅੰਦਰ, ਦਰਸ਼ਨ ਕਰਦੇ ਆਂ। ਬਾਕੀ ਆਹ ਸਾਰੀ ਪਾਰਕਿੰਗ ਹੈ, ਇੱਥੇ ਗੱਡੀਆਂ ਪਾਰਕਿੰਗ ਦੇ ਵਿੱਚ ਖੜੀਆਂ ਨੇ ਤੇ ਆਹ ਵੱਡਾ ਰੋਡ ਚੱਲਦਾ ਪਟਿਆਲੇ ਤੋਂ ਸੰਗਰੂਰ ਵਾਲਾ, ਇਹਦੇ ਉੱਪਰ ਇਹ ਗੁਰਦੁਆਰਾ ਸਾਹਿਬ ਨੇ। ਪਹੁੰਚ ਗਏ ਜੀ ਅੰਦਰ ਆਪਾਂ, ਚੱਲਦੇ ਹਾਂ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ। ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ, ਆਪਾਂ ਦਰਸ਼ਨ ਕਰਦੇ ਹਾਂ।
ਤੁਸੀਂ ਪ੍ਰਸ਼ਾਦ ਨਹੀਂ ਲੈਤਾ।
ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਦੀਵਾਨ ਸ਼ੁਰੂ ਹੋਣ 'ਚ ਹਲੇ ਸਮਾਂ ਹੈਗਾ। ਆਪਾਂ ਇੱਧਰੋਂ ਅੱਗਿਓਂ ਤੁਹਾਨੂੰ ਗੁਰਦੁਆਰਾ ਸਾਹਿਬ ਸਾਰੇ ਦਿਖਾਉਣੇ ਆ ਤੇ ਇੱਧਰ ਬਾਬਾ ਜੀ ਦੀ ਰਿਹਾਇਸ਼ ਬਣੀ ਹੋਈ ਹੈ ਤੇ ਪਿਛਲੇ ਵਾਲੇ ਪਾਸੇ ਡੈਰੀ ਫਾਰਮ ਹਨਾ, ਉਹ ਵੀ ਹੈਗਾ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਚੌਂਤੀ ਕਿੱਲਿਆਂ ਦੇ ਵਿੱਚ ਬਣੇ ਹੋਏ ਨੇ। ਬਾਕੀ ਇੱਧਰੋਂ ਆਪਾਂ ਦਰਸ਼ਨ ਕਰਾਏ ਦਿੱਤੇ। ਆਹ ਇੱਧਰੋਂ ਮੁੱਖ ਦਵਾਰ ਹੈ, ਸੜਕ ਦੇ ਉੱਪਰੋਂ ਮੇਨ ਗੇਟ ਆਉਂਦਾ। ਆਹ ਇੱਥੇ ਟਾਵਰ ਬਣਿਆ ਹੋਇਆ, ਇਹਦੇ ਉੱਪਰ ਲਿਖਿਆ ਹੋਇਆ Parmeshar dwar. ਇੱਥੋਂ ਚੱਲਦੇ ਹਾਂ ਆਪਾਂ ਅੰਦਰ ਨੂੰ ਤੇ ਆਹ ਰਸਤਾ ਇੱਧਰੋਂ ਲੰਗਰ ਹਾਲ ਨੂੰ ਜਾਂਦਾ। ਬਾਕੀ ਇੱਧਰ ਦਰਬਾਰ ਸਾਹਿਬ ਨੇ।
ਇੱਧਰ ਬੋਰਡ ਵੀ ਲੱਗਿਆ ਹੋਇਆ ਲੰਗਰ ਹਾਲ ਦਾ। ਤੇ ਇੱਧਰ ਯਾਤਰੀ ਨਿਵਾਸ ਬਣਿਆ ਹੋਇਆ, ਸਾਹਮਣੇ ਬੋਰਡ ਆਇਆ ਬਾਬਾ ਫਤਿਹ ਸਿੰਘ ਯਾਤਰੀ ਨਿਵਾਸ। ਆਹ ਸਾਈਡ ਹੈ, ਕਿਉਂਕਿ ਇੱਥੇ ਸੰਗਤਾਂ ਜਿਵੇਂ ਦੂਰੋਂ ਆਉਂਦੀਆਂ ਨੇ ਹਨਾ ਦੀਵਾਨ ਸੁਣਨ ਵਾਸਤੇ, ਤੇ ਫਿਰ ਉਹਨਾਂ ਦੇ ਰਹਿਣ ਨੂੰ ਪ੍ਰਬੰਧ ਇੱਥੇ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਆਹ ਬੋਰਡ ਲੱਗਿਆ ਹੋਇਆ। ਇੱਧਰ ਯਾਤਰੀ ਨਿਵਾਸ ਹੈ। ਬਾਕੀ ਅੱਗੇ ਚੱਲਦੇ ਹਾਂ, ਅੱਗੇੋਂ ਜਾ ਕੇ ਆਪਾਂ ਸਾਰਾ ਦੇਖਦੇ ਹਾਂ Parmeshar dwar. ਅੱਜ ਐਤਵਾਰ ਦਾ ਦਿਨ ਹੈ, ਐਤਵਾਰ ਦੇ ਦਿਨ ਬਹੁਤ ਸੰਗਤਾਂ ਆਉਂਦੀਆਂ ਨੇ। ਬਹੁਤ ਖੁੱਲ੍ਹੀ ਥਾਂ ਦੇ ਵਿੱਚ ਇਹ ਬਣੇ ਹੋਏ ਨੇ ਗੁਰਦੁਆਰਾ ਸਾਹਿਬ, ਜਿਵੇਂ ਆਪਾਂ ਪਹਿਲਾਂ ਦੱਸਿਆ ਹੀ ਆ ਤੁਹਾਨੂੰ ਵੀ ਚੌਂਤੀ ਕਿੱਲਿਆਂ ਦੇ ਵਿੱਚ ਬਣੇ ਹੋਏ ਨੇ। ਬਾਕੀ ਇੱਧਰ ਬੋਰਡ ਆ ਗਿਆ ਲੱਗਿਆ ਹੋਇਆ। ਲਓ ਜੀ, ਮਾਤਾ ਸਾਹਿਬ ਕੌਰ ਲੰਗਰ ਹਾਲ ਹਨਾ, ਤੇ ਰਿਹਾਇਸ਼ ਭਾਈ ਸਾਹਿਬ ਦੀ। ਤੇ ਆਹ ਇੱਧਰ ਬਾਬਾ ਜੀ ਦੀ ਕੋਠੀ ਆ ਗਈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਥੇ ਰਿਹਾਇਸ਼ ਹੈ Ranjit Singh Dhadrianwale ਵਾਲਿਆਂ ਦੀ। ਤੇ ਆਹ ਰਿਹਾਇਸ਼ ਆਪਾਂ ਤੁਹਾਨੂੰ ਦਿਖਾਈ ਹੈ ਹਨਾ, ਇਹਦੇ ਉੱਪਰ ਲਿਖਿਆ ਹੋਇਆ ਕਲਗੀਧਰ ਨਿਵਾਸ। ਲਓ ਜੀ, ਦਰਬਾਰ ਸਾਹਿਬ ਤੋਂ ਅੱਗੇ ਵਾਲੇ ਪਾਸੇ ਆ ਕੇ ਆ। ਬਾਕੀ ਇੱਧਰੋਂ ਆਪਾਂ ਅੱਗੇ ਚੱਲਦੇ ਹਾਂ। ਅੱਗੇ ਇੱਧਰ ਸਾਹਮਣੇ ਹਨਾ ਕਾਫੀ ਕੁਛ ਆ ਜਿਹੜਾ ਅੱਗੇ ਬਣਿਆ ਹੋਇਆ, ਤੇ ਨਵਾਂ ਹਾਲ ਵੀ ਜਿਹੜਾ ਬਣ ਰਿਹਾ ਦੀਵਾਨ ਵਾਸਤੇ, ਤੇ ਡੈਰੀ ਫਾਰਮ ਵੀ ਹੈਗਾ, ਤੇ ਇੱਥੇ ਅੰਦਰ ਹਸਪਤਾਲ ਵੀ ਜਿਹੜਾ ਬਣਿਆ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ। ਇੱਧਰ ਸਾਹਮਣੇ ਨੀਲੇ ਰੰਗ ਦੇ ਬੋਰਡ ਲੱਗੇ ਹੋਏ ਨੇ, ਬੋਰਡਾਂ ਤੇ ਲਿਖ ਕੇ ਦੱਸਿਆ ਹੋਇਆ ਵੀ ਕਿਹੜੀ ਚੀਜ਼ ਕਿਹੜੀ ਸਾਈਡ ਹੈ, ਦੇਖ ਸਕਦੇ ਹੋ ਜਿਵੇਂ ਤੁਸੀਂ। ਆਹ ਸਾਹਮਣੇ ਬੋਰਡ ਆ ਗਿਆ, ਸਿੰਘਾਂ ਦੀ ਰਿਹਾਇਸ਼ ਹੈ ਨਾ। ਲਓ ਜੀ, ਬਿਜਲੀ ਘਰ, ਡੇਅਰੀ ਫਾਰਮ, ਹਸਪਤਾਲ, ਦੀਵਾਨ ਹਾਲ ਹੈ ਨਾ ਇੱਧਰਲੀ ਸਾਈਡ ਨੇ। ਤੇ ਹੁਣ ਆਪਾਂ ਪਿਛਲੇ ਵਾਲੇ ਪਾਸੇ ਆ ਗਏ ਦਰਬਾਰ ਸਾਹਿਬ ਦੇ। Parmeshar dwar ਦੇ ਅੰਦਰ ਬਹੁਤ ਸਾਰੀ ਹਰਿਆਲੀ ਆ, ਬਹੁਤ ਸਾਰੇ ਜਿਹੜੇ ਦਰਖਤ ਨੇ ਹਨਾ ਲੱਗੇ ਹੋਏ ਨੇ, ਰੁੱਖ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡ, ਦੂਸਰੀ ਸਾਈਡ ਵੀ ਬਹੁਤ ਸਾਰੇ ਰੁੱਖ ਜਿਹੜੇ ਲੱਗੇ ਹੋਏ ਨੇ। ਲਓ ਜੀ, ਆਹ ਸਾਰੀ ਸੜਕ ਤੇ ਰੁੱਖੇ ਰੁੱਖ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਇੱਧਰਲੀ ਵਾਲੀ ਸਾਈਡ ਆ ਜਿਹੜਾ ਹਾਲ ਆ ਨਵਾਂ ਬਣ ਰਿਹਾ ਇੱਧਰ ਆ ਪਾਰਕ ਦੇ ਨਾਲ ਹੀ। ਇੱਧਰ ਬਹੁਤ ਸੋਹਣੇ ਫੁੱਲ ਵੀ ਹਨਾ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਇੱਧਰਲੀ ਵਾਲੀ ਸਾਈਡ ਹੈਗਾ ਹਸਪਤਾਲ ਜਿਹੜਾ Parmeshar dwar ਦੇ ਅੰਦਰ ਬਣਿਆ ਹੋਇਆ, ਫ੍ਰੀ ਹਸਪੀਟਲ ਆ ਇਹ। ਇੱਥੇ ਬਹੁਤ ਸਾਰੇ ਡਾਕਟਰ ਆਉਂਦੇ ਨੇ। ਤੇ ਇੱਧਰ ਬੋਰਡ ਲੱਗਿਆ ਹੋਇਆ ਐਸ ਕੇ ਐਸ ਨਾਮ ਹੈ ਹਸਪਤਾਲ ਦਾ, ਉਧਰ ਬੋਰਡ ਲੱਗਿਆ ਹੋਇਆ ਐਸ ਕੇ ਐਸ ਚੈਰੀਟੇਬਲ ਹਸਪਤਾਲ। ਨੇੜੋਂ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸਾਰੇ ਮੋਟਰਸਾਈਕਲ ਵੀ ਇੱਥੇ ਖੜ੍ਹੇ ਨੇ ਹਨਾ। ਇਹ ਅੰਦਰ ਹੈ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਤੋਂ ਅਗਲੇ ਵਾਲੇ ਪਾਸੇ ਆ ਕੇ। ਲਓ ਜੀ, ਇਹ ਸਾਰੀ ਇਮਾਰਤ ਹੈ ਜਿਹੜੀ ਹੈ ਨਾ, ਇਹ ਹਸਪਤਾਲ ਦੀ ਹੈ। ਉਧਰ ਬੋਰਡ ਲੱਗਿਆ ਹੋਇਆ S K S charitable hospital.
ਕਾਫੀ ਵੱਡੀ ਇਮਾਰਤ ਹੈ ਹਸਪਤਾਲ ਦੀ। ਆਹ ਰਸਤਾ ਆਇਆ ਹਸਪਤਾਲ ਨੂੰ ਤੇ ਦਰਬਾਰ ਸਾਹਿਬ ਆਹ ਵਾਲੀ ਸਾਈਡ ਰਹਿ ਗਏ, ਤੇ ਦਰਬਾਰ ਸਾਹਿਬ ਤੋਂ ਅੱਗੇ ਆ ਕੇ ਲੰਗਰ ਹਾਲ ਦੇ ਪਿੱਛੇ ਇਹ ਹਸਪੀਟਲ ਆ ਜਿਹੜਾ ਬਣਿਆ ਹੋਇਆ। ਹਸਪਤਾਲ ਤੋਂ ਅੱਗੇ ਆ ਕੇ ਥੋੜ੍ਹਾ ਜਿਹਾ ਹਨਾ ਸਾਹਮਣੇ ਵਾਲੇ ਪਾਸੇ ਆ ਇੱਕ ਨਵਾਂ ਹਾਲ ਜਿਹੜਾ ਬਣ ਰਿਹਾ, ਬਾਬਾ ਦੀਪ ਸਿੰਘ ਯਾਦਗਾਰੀ ਹਾਲ। ਤੇ ਇਹ ਦੀਵਾਨ ਲਾਉਣ ਵਾਸਤੇ ਆ ਹਾਲ, ਇਹ ਬਣਾ ਰਹੇ ਨੇ ਹਲੇ, ਇਹਦੀ ਕੰਸਟਰਕਸ਼ਨ ਦਾ ਜਿਹੜਾ ਕੰਮ ਚੱਲ ਰਿਹਾ। ਤੇ ਇੱਧਰ ਬਹੁਤ ਖੁੱਲ੍ਹਾ ਜਿਹੜਾ ਪਾਰਕ ਹੈ। ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਹਰਿਆਲੀ ਬਹੁਤ ਹੈ ਇੱਥੇ Parmeshar dwar ਦੇ ਅੰਦਰ ਹਨਾ, ਤੇ ਸਫਾਈ ਬਹੁਤ ਆ, ਤੁਸੀਂ ਦੇਖ ਸਕਦੇ ਹੋ ਹਨਾ, ਪਾਰਕ ਬਹੁਤ ਸੋਹਣਾ ਲੱਗ ਰਿਹਾ ਤੇ ਸਾਰੇ ਦਰਖਤ ਲੱਗੇ ਹੋਏ ਨੇ। ਤੇ ਇੱਥੋਂ ਹੁਣ ਅੱਗੇ ਚੱਲਦੇ ਹਾਂ ਅਗਲੇ ਵਾਲੇ ਪਾਸੇ, ਜਿਵੇਂ ਆ ਬੋਰਡ ਆ ਗਿਆ ਹਨਾ, ਸਿੰਘਾਂ ਦੀ ਰਿਹਾਇਸ਼, ਡੇਅਰੀ ਫਾਰਮ। ਡੇਅਰੀ ਫਾਰਮ ਦੇਖਾਂਗੇ ਆਪਾਂ ਜਾ ਕੇ। ਤੇ ਹਸਪਤਾਲ ਤੁਹਾਨੂੰ ਦਿਖਾਈ ਦਿੱਤਾ, ਆਹ ਵਾਲੀ ਸਾਈਡ ਹਸਪੀਟਲ ਹੈ। ਚੱਲਦੇ ਹਾਂ ਡੇਅਰੀ ਫਾਰਮ ਆਪਾਂ ਦੇਖਦੇ ਹਾਂ ਜਾ ਕੇ। ਆਹ ਰਸਤਾ ਜਾਂਦਾ ਡੇਅਰੀ ਫਾਰਮ ਨੂੰ। ਲਓ ਜੀ, ਡੇਅਰੀ ਫਾਰਮ ਦੇ ਆਪਾਂ ਨੇੜੇ ਆ ਗਏ ਬਿਲਕੁਲ। ਆਹ ਇੱਥੇ ਡੇਅਰੀ ਫਾਰਮ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਰੀਆਂ ਗਾਵਾਂ ਇੱਥੇ ਜਿਹੜੀਆਂ ਰੱਖੀਆਂ ਹੋਈਆਂ ਨੇ। ਕਾਫੀ ਵੱਡਾ ਸ਼ੈੱਡ ਪਾਇਆ ਹੋਇਆ ਇਹ, ਬਿਲਕੁਲ ਲਾਸਟ ਤੇ ਆ ਕੇ ਆ। ਕਾਫੀ ਲੰਬਾ ਇਹ ਸ਼ੈੱਡ ਹੈ, ਦੂਰ ਤੱਕ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਰਸਤਾ ਆਉਂਦਾ ਇਧਰੋਂ, ਆਹ ਸਾਈਡ ਤੋਂ। ਬਾਕੀ ਆਹ ਹਾਲ ਆ ਗਿਆ ਜਿਹੜਾ ਆਪਾਂ ਹਾਲ ਦਿਖਾਇਆ ਸੀ, ਹਾਲ ਦੇ ਨਾਲ ਇਹ ਜਿਹੜਾ ਡੇਅਰੀ ਫਾਰਮ ਇੱਥੇ ਬਣਿਆ ਹੋਇਆ। ਹਾਂਜੀ, ਸਾਰਾ ਆਪਾਂ Parmeshar dwar ਤੁਹਾਨੂੰ ਦਿਖਾਇਆ ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ, ਕਿਉਂਕਿ ਦੀਵਾਨ ਦਾ ਜਿਹੜਾ ਟਾਈਮ ਹੋ ਗਿਆ, ਦੀਵਾਨ ਆਪਾਂ ਸੁਣਦੇ ਹਾਂ। ਤੇ ਤਕਰੀਬਨ ਸਵਾ ਕੁ ਗਿਆਰਾਂ ਦਾ ਜਿਹੜਾ ਹੁਣ ਸਮਾਂ ਹੋ ਗਿਆ। ਤੇ ਇੱਧਰੋਂ ਸਾਰਾ ਆਪਾਂ ਦਿਖਾਇਆ ਤੁਹਾਨੂੰ Parmeshar dwar. ਪਹਿਲਾਂ ਵੀ ਮੈਂ ਦੱਸਿਆ ਕਿ ਬਹੁਤ ਸਾਰੀ ਹਰਿਆਲੀ ਆ ਹਨਾ, ਜਿਵੇਂ ਪਿੱਛੇ ਸਾਰੇ ਦਰਖਤ ਲੱਗੇ ਹੋਏ ਨੇ ਤੇ ਬਹੁਤ ਸਫਾਈ ਆ ਅੰਦਰ, ਬਹੁਤ ਵਧੀਆ ਖੁੱਲ੍ਹਾ ਬਣਿਆ ਹੋਇਆ। ਤੇ ਚੱਲਦੇ ਹਾਂ ਹੁਣ ਆਪਾਂ ਦਰਬਾਰ ਸਾਹਿਬ ਦੇ ਵਿੱਚ, ਦੀਵਾਨ ਸੁਣਦੇ ਹਾਂ। ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਦੀਵਾਨ ਆ, ਦੋ ਘੰਟਿਆਂ ਦਾ ਦੀਵਾਨ ਹੁੰਦਾ।
ਹਜ ਹਮਾਰੀ ਗੋਮਤੀ ਤੀਰ। ਹਜ ਹਮਾਰੀ ਗੋਮਤੀ ਤੀਰ।
ਕਹੋ ਨਾਨਕ ਹਮ ਇਹ ਹੈ ਹਵਾਲਾ। ਕਹੋ ਨਾਨਕ ਹਮ ਇਹ ਹੈ ਹਵਾਲਾ।
ਧੰਨ ਸ਼੍ਰੀ ਗੁਰੂ। ਮਨ ਜੋੜ ਕੇ ਸਾਰੇ ਕਹੋ ਧੰਨ ਸ਼੍ਰੀ ਗੁਰੂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਆਓ ਰਲ ਕੇ। ਡਾਕਟਰ ਨੇ ਮੈਨੂੰ ਕਿਹਾ ਕਿ ਗਲਾ ਥੋੜਾ ਖਰਾਬ ਹੋਇਆ ਕੱਲ੍ਹ ਦਾ, ਬੋਲੋ ਨਾ, ਪਰ ਫਿਰ ਵੀ ਮੇਰਾ ਮਨ ਹੈ ਕਿ ਆਪਾਂ ਕੀਰਤਨ ਕਰੀਏ ਤੇ ਤੁਸੀਂ ਮੇਰਾ ਸਾਥ ਦਿਓ। ਮੈਂ ਹੌਲੀ ਹੌਲੀ ਬੋਲਾਂਗਾ, ਤੁਸੀਂ ਸਾਰੇ ਨਾਲ ਜਿੰਨਾ ਕੁ ਹੈ ਰਲ ਕੇ ਪੜ੍ਹੋ। ਪਹਿਲਾਂ ਤੇ ਹਾਜ਼ਰ ਹੋ ਕੇ ਬੈਠੋ। ਵਾਹਿਗੁਰੂ ਵਾਹਿਗੁਰੂ ਮਨ ਜੋੜ ਕੇ ਪੜ੍ਹੋ ਮੇਰੇ ਨਾਲ। ਜਿੰਨਿਆਂ ਨੇ ਕੈਂਪ ਕੀਤਾ ਉਹਨਾਂ ਦੇ ਸਰੀਰ ਤੇ ਐਦਾਂ ਹੋ ਜਾਣਾ ਜਿਵੇਂ ਰੋਮ ਰੋਮ ਕੀਰਤਨ ਕਰਦਾ। ਜਿੰਨਿਆਂ ਨੇ ਕੈਂਪ ਕੀਤਾ, ਬਾਕੀ ਵੀ ਮਨ ਜੋੜੋ। ਸਾਰੀ ਬਾਡੀ ਵਿੱਚ ਵਾਈਬ੍ਰੇਸ਼ਨ ਹੁੰਦੀ, ਕੰਪਨ ਹੁੰਦਾ। ਪਿਆਰ ਵਿੱਚ ਭਿੱਜ ਕੇ ਬੋਲੋ। ਵਾਹਿਗੁਰੂ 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 ਵਾਹਿਗੁਰੂ। ਜੈਸਾ ਸਤਿਗੁਰ ਸੁਣੀਦਾ,
ਜੈਸਾ ਸਤਿਗੁਰ ਸੁਣੀਦਾ।
ਵਾਹ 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 ਵਾਹ।
ਤੈ ਸੋਹੀ ਮੈਂ ਦੀ ਵਿਛੜਿਆ ਮੇਲੇ ਪ੍ਰਭੂ, ਹਰ ਦਰਗਾਹ ਕਾ ਬਸੀ। ਹਰ ਨਾਮੋ ਮੰਤਰ ਦ੍ਰਿੜਾਏਗਾ, ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨਾ ਧੁਰੇ ਪਿਆ ਸੰਜੋਗ।
ਵਾਹ।
ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨਾ ਧੁਰੇ ਪਿਆ ਸੰਜੋਗ, ਜਿਨਾ ਧੁਰੇ ਪਿਆ ਸੰਜੋਗ।
ਵਾਹਿਗੁਰੂ। ਵਾਹਿਗੁਰੂ।
ਸੱਚੇ ਪਾਤਸ਼ਾਹ ਬਖਸ਼ੇ ਜਾਵਾਂਗੇ ਕਿ ਨਾ?
ਬਖਸ਼ੇ ਜਾਵਾਂਗੇ ਕਿ ਨਾ, ਜਾਵਾਂਗੇ ਕਿ ਜਾਵਾਂਗੇ ਕਿ ਨਾ, ਬਖਸ਼ੇ ਜਾਵਾਂਗੇ ਕਿ
ਬਖਸ਼ੇ ਜਾਵਾਂਗੇ ਕਿ ਨਾ,
ਬਖਸ਼ੇ ਜਾਵਾਂਗੇ ਕਿ ਨਾ?
ਬਖਸ਼ੇ ਜਾਵਾਂਗੇ ਕਿ ਨਾ, ਬਖਸ਼ੇ ਜਾਵਾਂਗੇ ਕਿ ਨਾ,
ਬਖਸ਼ੇ ਜਾਵਾਂਗੇ ਕਿ ਨਾ? ਬਖਸ਼ੇ ਜਾਵਾਂਗੇ ਕਿ ਨਾ? ਬਖਸ਼ੇ ਜਾਵਾਂਗੇ ਕਿ ਨਾ? ਬਖਸ਼ੇ ਜਾਵਾਂਗੇ ਕਿ ਨਾ?
ਬਖਸ਼ੇ ਜਾਵਾਂਗੇ ਕਿ ਨਾ, ਜਾਵਾਂਗੇ ਜਾਵਾਂਗੇ ਕਿ ਨਾ, ਬਖਸ਼ੇ ਜਾਵਾਂਗੇ ਕਿ
ਬਖਸ਼ੇ ਜਾਵਾਂਗੇ ਕਿ ਨਾ, ਬਖਸ਼ੇ ਜਾਵਾਂਗੇ ਕਿ ਨਾ, ਬਖਸ਼ੇ ਜਾਵਾਂਗੇ ਕਿ ਨਾ, ਬਖਸ਼ੇ ਜਾਵਾਂਗੇ ਕਿ ਨਾ,
ਪੜੋ ਪੜੋ।
ਬਖਸ਼ੇ ਜਾਵਾਂਗੇ ਕਿ ਨਾ? ਬਖਸ਼ੇ ਜਾਵਾਂਗੇ ਕਿ ਨਾ? ਬਖਸ਼ੇ ਜਾਵਾਂਗੇ ਕਿ ਨਾ? ਬਖਸ਼ੇ ਜਾਵਾਂਗੇ ਕਿ ਨਾ?
ਸੱਚੇ ਪਾਤਸ਼ਾਹ ਬਾਜਾਂ ਵਾਲਿਆ, ਬਖਸ਼ੇ ਜਾਵਾਂਗੇ।
ਪਾਤਸ਼ਾਹ ਬਖਸ਼ੇ ਜਾਵਾਂਗੇ ਨਾ।
ਪਾਤਸ਼ਾਹ ਬਖਸ਼ੇ ਜਾਵਾਂਗੇ ਕਿ ਨਾ, ਸੱਚੇ ਪਾਤਸ਼ਾਹ ਬਖਸ਼ੇ ਜਾਵਾਂਗੇ ਕਿ ਨਾ।
ਸੱਚੇ ਪਾਤਸ਼ਾਹ ਬਖਸ਼ੇ ਜਾਵਾਂਗੇ ਕਿ ਨਾ, ਸੱਚੇ ਪਾਤਸ਼ਾਹ ਬਖਸ਼ੇ ਜਾਵਾਂਗੇ ਕਿ ਨਾ।
ਸੱਚੇ ਪਾਤਸ਼ਾਹ ਜੀ ਜਾਵਾਂਗੇ, ਪਾਤਸ਼ਾਹ ਬਖਸ਼ੇ ਜਾਵਾਂਗੇ ਕਿ ਨਾ।
ਸੱਚੇ ਪਾਤਸ਼ਾਹ ਬਖਸ਼ੇ ਜਾਵਾਂਗੇ ਕਿ
ਮੋਹ ਲਿਆ ਮਨ ਮੇਰਾ ਸਾਹਿਬ ਤੇਰੀ ਬਾਣੀ ਨੇ,
ਮੋਹ ਲਿਆ ਮਨ ਮੇਰਾ ਸਾਹਿਬ ਤੇਰੀ ਬਾਣੀ
ਨੇ, ਮੋਹ ਲਿਆ
ਮਨ ਮੇਰਾ ਸਾਹਿਬ ਤੇਰੀ ਬਾਣੀ।
ਪੜ੍ਹ ਲਓ, ਮੋਹ ਲਿਆ ਮਨ ਮੇਰਾ। ਬੋਲਣਾ ਜੀ। ਮੋਹ ਲਿਆ ਮਨੁਆ ਮੇਰਾ ਸਾਹਿਬ ਤੇਰੀ ਬਾਣੀ ਨੇ, ਮੋਹ ਲਿਆ ਮਨੁਆ ਮੇਰਾ ਸਾਹਿਬ ਤੇਰੀ ਬਾਣੀ।
ਮੋਹ ਲਿਆ ਮਨੁਆ ਮੇਰਾ ਸਾਹਿਬ ਤੇਰੀ ਬਾਣੀ ਨੇ, ਮਨੁਆ ਮੇਰਾ ਸਾਹਿਬ ਤੇਰੀ ਬਾਣੀ ਨੇ।
ਮੋਹ ਲਿਆ ਵਾਹ ਵਾਹ ਵਾਹ।
ਮਨ ਮੇਰਾ ਸਾਹਿਬ ਤੇਰੀ ਬਾਣੀ ਨੇ,
ਮੋਹ ਲਿਆ ਮਨੁਆ
ਮੇਰਾ ਸਾਹਿਬ ਤੇਰੀ ਬਾਣੀ ਨੇ।
ਓ ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ।
ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ।
ਜੀ
ਮੋਹ ਲਿਆ ਮਨ ਮੇਰਾ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ।
ਕਰਨੀ ਆਪੋ ਆਪਣੀ ਜਿਨੇ ਹੈ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੈ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਤੇ ਦੀਵਾਨ ਦੀ ਸਮਾਪਤੀ ਹੋ ਗਈ। ਦੀਵਾਨ ਦੀ ਸਮਾਪਤੀ ਤੋਂ ਬਾਅਦ ਚੋਂ ਫਿਰ ਸਾਰੀਆਂ ਸੰਗਤਾਂ ਲੰਗਰ ਛਕ ਰਹੀਆਂ ਨੇ। ਦਰਬਾਰ ਸਾਹਿਬ ਦੇ ਪਿਛਲੇ ਵਾਲੇ ਪਾਸੇ ਆ ਫਫਾਰਾ ਲੱਗਿਆ ਹੋਇਆ, ਬਹੁਤ ਖੂਬਸੂਰਤ ਲੱਗਦਾ ਹੈ, ਬਹੁਤ ਸੋਹਣਾ ਵਿਊ ਆਉਂਦਾ ਇਹਦਾ ਫਫਾਰੇ ਦਾ।
ਆਹ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ ਨਵਾਂ ਸਟੋਰ ਓਪਨ ਹੋਇਆ, Parmeshar dwar dear mom sweets bakery ਹੈ ਨਾ, ਆਈਸਕ੍ਰੀਮ ਹੋ ਗਈਆਂ, ਜਿਵੇਂ ਮਠਿਆਈਆਂ, ਉਹ ਸਾਰਾ ਇੱਥੇ ਸਮਾਨ ਮਿਲਦਾ। ਆਹ ਮੇਨ ਗੇਟ ਹੈ, ਮੇਨ ਗੇਟ ਦੀ ਸਟੋਰ ਓਪਨ ਹੋਇਆ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ Parmeshar dwar ਸਾਹਿਬ ਦੇ ਦਰਸ਼ਨ ਕਰਵਾਏ ਨੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।